ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਮੇਰੇ ਨਾਲ ਮੌਜੂਦ ਨੇ ਮੇਰੇ ਸਾਥੀ ਹਰਦੀਪ ਸੋਖੀ ਜੀ। ਅੱਜ ਤੀਹ ਦਸੰਬਰ ਹੈ ਤੇ ਐਸਕੇਐਮ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਕਿ ਅੱਜ ਤੱਕ ਦੋ ਵੱਜ ਚੁੱਕੇ ਨੇ, ਦੋ ਵਜੇ ਤੱਕ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਹੈ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਕਿਸ ਤਰ੍ਹਾਂ ਦੇ ਮਾਹੌਲ ਨੇ, ਆਓ ਗੱਲਬਾਤ ਕਰਦੇ ਹਾਂ। ਸੁਖ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you sir, thank you.
ਕਿਵੇਂ ਲੱਗਦਾ ਹੈ, ਕਿਵੇਂ ਦੇਖਦੇ ਹੋ, ਪਹਿਲਾ ਪ੍ਰਤੀਕਰਮ ਕੀ ਰਹੇਗਾ ਕਿ ਪੰਜਾਬ ਬੰਦ ਦਾ ਸੱਦਾ ਸੀ ਐਸਕੇਐਮ ਦੇ ਵੱਲੋਂ?
ਦੇਖੋ ਜੀ, ਜਿੰਨੀ ਉਮੀਦ ਸੀਗੀ ਵੀ ਪੰਜਾਬ ਬੰਦ ਹੋਊਗਾ, ਬਈ ਸਹਿਯੋਗ ਆਮ ਲੋਕਾਂ ਦਾ ਇੱਕ ਸਹਿਯੋਗ ਮਿਲੂਗਾ, ਉਹ ਮਿਲਿਆ ਨਹੀਂ।
ਜੀ ਹੂੰ ਜੀ, ਅੱਛਾ ਜੀ।
ਕਿਉਂਕਿ ਆਪਾਂ ਹੁਣ ਦੇਖ ਕੇ ਆਏ ਹਾਂ ਗਰਾਊਂਡ ਰਿਪੋਰਟ ਸਾਰੀ ਵੀ ਕਿਤੇ ਲੋਕ ਕ੍ਰਿਕਟ ਖੇਡ ਰਹੇ ਨੇ, ਕਿਤੇ ਲੰਗਰ ਲੱਗੇ ਹੋਏ ਨੇ, ਸ਼ਹਾਦਤ ਦੇ ਦਿਨ ਨਿਕਲ ਕੇ ਗਏ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਆ ਵੀ ਚਲੋ ਆਮ ਲੋਕ ਉੱਥੋਂ ਆਉਣਗੇ, ਇੰਨੀ ਠੰਡ ਦੇ ਵਿੱਚ ਅਸੀਂ ਲੰਗਰ ਲਗਾਵਾਂਗੇ।
ਹੂੰ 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 ਹੂੰ
ਪਰ ਮੈਂ ਇਹ ਨਹੀਂ ਮੰਨਦਾ ਵੀ ਕਿਸਾਨਾਂ ਦਾ ਸੱਦਾ ਸਹੀ ਸੀ।
ਹੂੰ
ਜਾਂ ਤਾਂ ਉਹ ਪਹਿਲਾਂ ਇਕਜੁੱਟ ਹੋਣ, ਜਿਹੜੇ ਜਥੇਬੰਦੀਆਂ ਮਨਾਉਣ ਵਾਲੇ ਉਹਨਾਂ ਨੂੰ ਮਨਾਉਣ।
ਹੂੰ
ਮੈਂ ਪਹਿਲਾਂ ਵੀ ਕਿਹਾ ਵੀ ਤੁਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਤੁਹਾਨੂੰ ਜੋੜਨਾ ਹੀ ਪੈਣਾ।
ਹੂੰ ਹੂੰ ਹੂੰ
ਡੱਲੇਵਾਲ ਸਾਹਿਬ ਨੂੰ ਮਹੀਨੇ ਤੋਂ ਉੱਤੇ ਹੋ ਗਏ, ਉਹ ਆਪਣੀ ਸਿਹਤ ਨੂੰ ਲੈ ਕੇ ਉਹਨਾਂ ਦਾ ਪਰਿਵਾਰ ਵੀ ਚਿੰਤਾ 'ਚ ਆ।
ਹੂੰ ਹੂੰ
ਆਪਾਂ ਨੂੰ ਇਹ ਨਹੀਂ ਪਤਾ ਵੀ ਕਦੋਂ ਬੁਰੀ ਖਬਰ ਆ ਜਾਣੀ ਆ।
ਹੂੰ ਬਿਲਕੁਲ ਇਹ ਚੀਜ਼ ਹੈ। ਤੇ ਮੈਂ ਵੀ ਆਪਾਂ ਦੇਖਣ ਵਿੱਚ ਆਇਆ ਹੈਗਾ ਕਿ ਜਿਹੜੇ ਲੋਕ ਨੇ ਉਹ ਲੁਧਿਆਣੇ ਦੇ ਵਿੱਚ ਖਾਸ ਕਰਕੇ ਸ਼ਹਿਰੀ ਏਰੀਆ ਮੰਨਿਆ ਜਾਂਦਾ ਹੈਗਾ ਕਿ ਬ- ਬ- ਮੈਨਚੈਸਟਰ ਲੁਧਿਆਣਾ ਹੱਬ ਆ ਗਈ, ਬ- ਵੱਡੇ ਸ਼ਹਿਰਾਂ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਆਉਂਦਾ ਹੈਗਾ।
ਜੀ
ਲੋਕ ਅ, ਜਿਹੜੀ ਪ- ਚਹਿਲ ਕਦਮੀ ਆ ਉਵੇਂ ਉਵੇਂ ਦੀ ਹੋਈ ਆ। ਲੋਕ ਜਿਵੇਂ ਆਮ ਦਿਨ ਹੁੰਦਾ ਹੈਗਾ ਉਸ ਤਰ੍ਹਾਂ ਦੇ ਦਿਨ ਹੈਗਾ।
ਜੀ ਦੇਖੋ, ਇਹਦਾ ਬੰਦ ਦਾ ਅਸਰ ਨਾ ਅਮੀਰ ਤੇ ਪੈਣਾ ਜੀ, ਨਾ ਬਹੁਤੇ ਗਰੀਬ ਬੰਦੇ ਤੇ ਪੈਣਾ।
ਹਾਂਜੀ ਹਾਂਜੀ ਹੂੰ
ਗਰੀਬ ਆ, ਉਹਨੂੰ ਪਤਾ ਵੀ ਮੈਨੂੰ ਦੋ ਟਾਈਮ ਦੀ ਰੋਟੀ ਕਿਤੋਂ ਨਾ ਕਿਤੋਂ ਮਿਲ ਜਾਣੀ ਆ, ਵੀ ਆ ਜਾਣੀ ਆ।
ਹੂੰ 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 ਮਿਡਲ ਕਲਾਸ ਦੇਖਣਾ।
ਜਿਹੜਾ ਮੀਡੀਅਮ ਵਰਗ ਦਾ ਬੰਦਾ, ਜਿਹਨੂੰ ਪਤਾ ਵੀ ਮੈਂ ਜਾਊਂਗਾ, ਮੇਰੀ ਅਟੈਂਡੈਂਸ ਲੱਗੂਗੀ, ਮੇਰੇ ਪੈਸੇ ਮੇਰਾ ਮਾਲਕ ਨਹੀਂ ਕੱਟੂਗਾ, ਤੇ ਉਹਨੂੰ ਜਾਣਾ, ਉਹਨੂੰ ਅਸਰ ਪੈਣਾ ਹੀ ਪੈਣਾ।
ਹੂੰ ਆਪਾਂ ਇੱਕ ਬੰਦੇ ਨੂੰ ਮਿਲੇ ਵੀ ਸੀ, ਉਹਨੂੰ ਕਿਹਾ ਸੀ ਵੀ ਤੂੰ ਅੱਜ ਕੰਮ ਤੇ ਆਇਆ, ਉਹ ਕਹਿੰਦਾ ਜੀ ਮੈਂ ਨਾ ਆਉਂਦਾ ਮੇਰੀ ਦਿਹਾੜੀ ਕੱਟੀ ਜਾਣੀ ਹੈ, ਵੀ ਸਾਨੂੰ ਧੱਕੇ ਨਾਲ ਬ- ਬੁਲਾਇਆ ਹੈਗਾ ਵੀ ਤੁਸੀਂ ਤੁਹਾਡੀ ਤਨਖਾਹ ਹੋਲਡ ਤੇ।
ਜੀ ਜੀ ਵੀ ਸਾਡੇ ਮਾਲਕਾਂ ਨੇ ਸਾਨੂੰ ਬੁਲਾਇਆ। ਬਈ ਮੈਂ ਦਿਲੋਂ ਸਮਰਥਨ ਕਿਸਾਨਾਂ ਦਾ ਕਰਦਾ, ਉਹ ਖੁਦ ਵੀ ਕਿਸਾਨ ਸੀ।
ਹਾਂਜੀ ਹਾਂ ਬਿਲਕੁਲ।
ਤੁਸੀਂ ਇਹ ਦੇਖੋ, ਖੁਦ ਕਿਸਾਨ ਬੰਦਾ, ਉਹ ਕਹਿੰਦਾ ਵੀ ਮੈਂ ਖੁਦ ਕਿਸਾਨ ਆ, ਮੈਂ ਕਮਾ ਕੇ ਖਾਣ ਵਾਲਾ ਬੰਦਾ ਵਾਂ, ਪਰ ਮੈਨੂੰ ਇਹ ਆ ਵੀ ਜੇ ਮੈਂ ਨਾ ਆਉਂਦਾ ਤਾਂ ਮੇਰੀ ਮੇਰੇ ਪੈਸੇ ਚਾਰ ਕੱਟੇ ਜਾਣੇ ਸੀ।
ਹੂੰ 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 ਕੀ ਲੱਗਦਾ ਕਿ ਅਹ, ਜਿਹੜੇ ਲੋਕ ਆਪਾਂ ਇੱਧਰ ਗੱਲ ਆਪਣੇ ਮਾਫ ਕਰਨਾ ਜਿਹੜਾ ਅਹ, ਹੈਗਾ ਗਾ ਆ ਪੁਲ ਬਣਿਆ ਜੇ ਦੁੱਗਰੀ ਵਾਲਾ ਪੁਲ, ਉੱਥੇ ਟਰੈਕਟਰਾਂ ਲਾ ਕੇ ਬੰਦ ਕੀਤਾ ਗਿਆ ਹੈਗਾ।
ਜੀ।
ਉੱਥੇ ਪਬਲਿਕ ਦੀ ਤੁਸੀਂ ਇਹ ਵੀ ਦੇਖ ਲਓਗੇ ਕਿ ਆਮ ਪਬਲਿਕ ਹਰਾਸ ਵੀ ਹੁੰਦੀ ਹੈ ਇਹਦੇ ਨਾਲ ਥੋੜਾ ਬਹੁਤ।
ਦੇਖੋ, ਖੱਜਲ ਖੁਆਰ ਆ, ਖੱਜਲ ਖੁਆਰੀ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ
ਤੁਸੀਂ ਪੰਜਾਬ ਬੰਦ ਕਰਨ, ਤੁਸੀਂ ਇੱਕ ਦਿਨ ਮਿੱਥ ਲਓ, ਮਹੀਨਾ ਡੇਢ ਮਹੀਨਾ ਪਹਿਲਾਂ ਅਨਾਉਂਸ ਕਰ ਦਿਓ ਕਿ ਸਾਨੂੰ ਆਹ ਸਹਿਯੋਗ ਚਾਹੀਦਾ।
ਹੂੰ ਹੂੰ ਹੂੰ
ਹੁਣ ਤੁਸੀਂ ਕਹਿੰਦੇ ਪਏ ਹੋ ਜੀ ਅਸੀਂ ਐਂਬੂਲੈਂਸ ਨੂੰ ਰਸਤਾ ਦੇ ਰਹੇ ਹਾਂ, ਅਸੀਂ ਇੰਟਰਵਿਊਆਂ ਤੇ ਜਾਣ ਵਾਲਿਆਂ ਨੂੰ ਰਸਤਾ ਦੇਵਾਂਗੇ।
ਹੂੰ ਵਿਆਹ ਵਾਲਿਆਂ ਨੂੰ ਰਸਤਾ, ਹਾਂ ਹਾਂ ਕੋਈ ਝੂਠ ਵੀ ਬੋਲ ਦਿੰਦਾ।
ਹਰੇਕ ਦੇ ਮੂੰਹ ਤੇ ਨਹੀਂ ਲਿਖਿਆ ਹੁੰਦਾ ਕਿ ਮੈਂ ਜ਼ਰੂਰੀ ਕੰਮ ਚੱਲਿਆ, ਜਾਂ ਜਾਂ ਕਈ ਬੰਦੇ ਕੀ ਹੁੰਦੇ ਕਿਲੋਮੀਟਰ ਪਹਿਲਾਂ ਹੀ ਪਿੱਛੇ ਫਸ ਜਾਂਦੇ ਨੇ।
ਹੂੰ
ਉਹ ਕਿਹਨੂੰ ਆ ਕੇ ਕਹਿਣਗੇ? ਜਦ ਤੱਕ ਤਾਂ ਬੰਦਾ ਮਰ ਜਾਊਗਾ, ਜਦ ਤੱਕ ਤਾਂ ਕੰਮ ਉਹਦਾ ਨਿਕਲ ਜੂਗਾ, ਟਾਈਮ ਨਿਕਲ ਜੂਗਾ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਉਹ ਇਦਾਂ ਨਹੀਂ ਹੋਣਾ ਚਾਹੀਦਾ।
ਇੱਕ ਹੋਰ ਹੀ ਸੋਖੀ ਸਾਹਿਬ, ਜਿਹੜੇ ਸਵਾ ਦਿਨ ਨਿਕਲ ਕੇ ਗਏ ਨੇ, ਉੱਥੇ ਭੀੜ ਬਹੁਤ ਹੁੰਦੀ ਆ, ਲੋਕ ਕਈ ਟਰਾਲੀਆਂ ਸੋਚਦੇ ਨੇ ਵੀ ਆਪਾਂ ਹੌਲੀ ਜਿਹੇ ਬਾਅਦ ਚੱਲਾਂਗੇ ਵੀ ਥੋੜੀ ਭੀੜ ਦੇ ਰਸ਼ ਨਿਕਲ ਜਾਵੇ, ਕਿਉਂਕਿ ਅਠਾਈ ਤੱਕ ਐਂਡ ਹੁੰਦਾਗਾ, ਉਨੱਤੀ, ਤੀਹ, ਇਕੱਤੀ, ਇੱਕ ਤੱਕ ਲੋਕ ਵਾਪਸ ਆਉਂਦੇ ਰਹਿੰਦੇ ਹੈਗੇ।
ਜੀ ਜੀ ਹੂੰ ਜੀ।
ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹਰਾਸਮੈਂਟ ਦਾ ਸਾਹਮਣਾ ਕਰਨਾ ਪਏਗਾ।
ਦੇਖੋ, ਇਹਨਾਂ ਦਾ ਸੱਦਾ ਹੀ ਗਲਤ ਸੀ।
ਹਾਂ, ਨਵੇਂ ਸਾਲ 'ਚ ਕਰ ਲੈਂਦੇ ਆ।
ਮੀਨਿੰਗ ਇਹਨਾਂ ਨੂੰ ਜਾਂ ਤਾਂ ਨਵੇਂ ਸਾਲ ਦੇ ਵਿੱਚ ਰੱਖਣਾ ਚਾਹੀਦਾ ਸੀ ਜਾਂ ਇਹਨਾਂ ਨੂੰ ਮਹੀਨਾ ਡੇਢ ਮਹੀਨਾ ਪਹਿਲਾਂ ਅਨਾਉਂਸ ਕਰਨੀ ਚਾਹੀਦੀ ਸੀ।
ਹਾਂ ਬਿਲਕੁਲ। ਹਾਂ।
ਇਹ ਨਹੀਂ ਵੀ ਤੁਸੀਂ ਪੰਜ ਦਿਨ ਪਹਿਲਾਂ ਹੀ ਕਹਿ ਦਿਓ ਜੀ ਅਸੀਂ ਆਹ ਚੀਜ਼ ਕਰਨ ਲੱਗੇ ਆ ਵੀ ਸਾਨੂੰ ਆਹ ਸਹਿਯੋਗ ਦੇ ਦਿਓ।
ਹੂੰ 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 ਇੱਕਦਮ ਇੱਕਦਮ ਲੋਕਾਂ ਦੇ ਆਇਆ ਤੇ ਤਾਂ ਨਾਲ ਇੱਕ ਹੋਰ ਵੀ ਹੈ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਇਕੱਠੀਆਂ ਨਹੀਂ ਹੈਗੀਆਂ, ਤੇ ਉਹਦੇ ਕਾਰਨ ਵੀ ਪ੍ਰਭਾਵ ਇੱਥੇ ਦੇਖਣ ਨੂੰ ਮਿਲਦਾ, ਕਿਉਂਕਿ ਜਦ ਆਪ ਹੀ ਇਕੱਠੇ ਨਹੀਂ ਹੈਗੇ ਲੋਕਾਂ ਵੱਲੋਂ ਕੀ ਸਹਿਯੋਗ ਦੀ ਆਸ ਰੱਖਦੇ ਨੇ।
ਜੀ ਜੀ ਜੀ
ਦੂਜੀ ਗੱਲ ਇਹ ਹੈ ਕਿ ਡੱਲੇਵਾਲ ਸਾਹਿਬ ਦੇ ਕੋਲ ਉਹ ਜਥੇਬੰਦੀਆਂ ਨਹੀਂ ਪਹੁੰਚੇ ਜਿਹਨਾਂ ਦਾ ਮਾਲਵੇ ਦੀ ਜਥੇਬੰਦੀ ਉਗਰਾਹਾਂ ਸਾਹਿਬ ਬੜੇ ਮਸ਼ਹੂਰ ਨਾਂ ਗਾ, ਉਗਰਾਹਾਂ ਸਾਹਿਬ ਨਹੀਂ ਪਹੁੰਚ ਪਹੁੰਚੇ।
ਜੀ। ਹੁਣ ਤੁਸੀਂ ਇਹ ਲਗਾ ਲਓ ਬਈ ਸੀਐਮ ਮਾਨ ਖੁਦ ਨਹੀਂ ਗਏ, ਉਹਨਾਂ ਦੇ ਲਾ ਲਓ ਇਕਾਨਵੇਂ ਤੋਂ ਬਾਨਵੇਂ ਐਮਐਲਏ ਜਾ ਕੇ ਆ ਵੀ ਗਏ, ਉਹਨਾਂ ਨੇ ਕੋਈ ਰਾਹ ਸਿਰਾ ਫੜਾਇਆ ਨਹੀਂ।
ਹਾਂ, ਖੁਦ ਨਹੀਂ ਗਏ ਐਮਐਲਏ। ਹੂੰ ਹੂੰ ਸੀਐਮ ਸਾਹਿਬ ਤਾਂ ਆਸਟ੍ਰੇਲੀਆ ਫਿਰਦੇ ਨੇ, ਕਹਿੰਦੇ ਮੈਚ ਦੇਖਦੇ।
ਨਹੀਂ, ਆਸਟ੍ਰੇਲੀਆ ਚਲੋ ਦੋ ਦਿਨ ਚਾਰ ਦਿਨ ਲਾਇਆ ਹੈ, ਠੀਕ ਹੈ, ਪਰ ਉਹਨਾਂ ਨੂੰ ਉੱਥੇ ਤਾਂ ਜਾਣਾ ਚਾਹੀਦਾ ਸੀ।
ਹੂੰ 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 ਹੂੰ
ਉਹਨਾਂ ਨੂੰ ਇੰਨਾ ਪਤਾ ਲੱਗ ਗਿਆ ਵੀ ਮੈਂ ਸ਼ਹੀਦਾਂ ਦੇ ਦਿਨ ਚੱਲਦੇ ਨੇ, ਉੱਥੇ ਜਾ ਕੇ ਮੱਥਾ ਟੇਕ ਕੇ ਆਉਣਾ, ਕਿ ਉਹ ਜਿਹੜਾ ਕਿਸਾਨ ਸ਼ਹੀਦ ਹੋਣ ਦੀ ਕਗਾਰ ਤੇ ਆ, ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਮੈਂ ਉੱਥੇ ਵੀ ਜਾਣਾ।
ਹੂੰ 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 ਬਿਲਕੁਲ, ਇਸ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਇੱਕ ਇੱਕ ਡੈਲੀਗੇਟ ਜ਼ਰੂਰ ਗਿਆ ਮਿਲਣ, ਅਮਨ ਅਰੋੜਾ ਜੀ ਨਾਲ ਗਏ ਨੇ, ਪਰ ਇੱਕ ਬਤੌਰ ਮੁੱਖ ਮੰਤਰੀ ਉਹ ਇਹ ਪਿੱਟ ਪਿੱਟ ਕੇ ਕਹਿੰਦੇ ਰਹੇ ਨੇ ਮੈਂ ਕਿਸਾਨ ਦਾ ਪੁੱਤ ਆ ਮੈਂ।
ਹੂੰ ਆ ਤੁਸੀਂ ਦੇਖੋ, ਤੁਸੀਂ ਇਦਾਂ ਕਹਿ ਰਹੇ ਹੋ ਕਿ ਅਸੀਂ ਪੰਜਾਬ ਸਰਕਾਰ ਸਮਰਥਨ ਕਰ ਰਹੀ ਹੈ ਕਿਸਾਨਾਂ ਦਾ, ਪਰ ਪੰਜਾਬ ਸਰਕਾਰ ਦਾ ਮੁਖੀ ਕੌਣ ਆ?
ਹੂੰ
ਭਗਵੰਤ ਮਾਨ, ਜੋ ਕਿ ਉੱਥੇ ਗਏ ਨਹੀਂ।
ਹੂੰ ਭਗਵੰਤ ਮਾਨ। ਉਹ ਇਹ ਗੱਲ ਆਪਦੇ ਭਾਸ਼ਾ 'ਚ ਕਹਿੰਦੇ ਰਹੇ ਨੇ, ਮੈਂ ਪਟਿਆਂ ਨੂੰ ਬਰੋਜੇ ਲਾਉਂਦਾ ਰਿਹਾ, ਮੈਂ ਜਨਰੇਟਰ ਦੇ ਇੰਜਣ ਦੇ ਮੂਹਰੇ ਮੱਛਰਦਾਨੀ ਲਾ ਕੇ ਸੌਂਦਾ ਰਿਹਾ, ਮੈਂ ਨੱਕੇ ਮੋੜ ਮੋੜਦਾ ਰਿਹਾ।
ਜੀ।
ਵੀ ਹੁਣ ਹੂੰ ਹੂੰ ਮੈਂ ਕਿਸਾਨ।
ਦੇਖੋ, ਵੋਟਾਂ ਦੇ ਸਟੰਟ ਹੁੰਦੇ ਆ ਜੀ, ਜਿਹਨੇ ਕਦੇ ਡੱਕਾ ਨਹੀਂ ਤੋੜਿਆ ਹੁੰਦਾ ਉਹ ਵੀ ਕਹਿ ਦਿੰਦਾ ਕਿ ਜੀ ਮੈਂ ਤਾਂ ਬੱਕਰੀਆਂ ਵੀ ਚੋਈਆਂ ਨੇ ਜੀ, ਮੈਂ ਤਾਂ ਇੱਥੇ ਟੈਂਟ ਵੀ ਲਾਏ ਨੇ ਲੋਕਾਂ ਦੇ ਵਿਆਹਾਂ 'ਚ।
ਹੂੰ ਹੂੰ ਸਿਮਰਨਜੀਤ ਮਾਨ ਦੀ ਗੱਲ ਕਰੀਏ, ਸਿਮਰਨਜੀਤ ਮਾਨ ਦੀ ਜਿਹੜੀ ਆਈਡੀ ਸੀਗੀ ਪਹਿਲਾਂ ਉੱਥੇ ਸਿਮਰਨਜੀਤ ਸਿੰਘ ਮਾਨ ਲਿਖਿਆ ਹੋਇਆ ਸੀ, ਹੁਣ ਉਹਦੇ ਆਈਡੀ ਤੇ ਮੂਹਰੇ ਕਿਸਾਨ ਸਿਮਰਨਜੀਤ ਮਾਨ ਲਿਖਿਆ ਗਿਆ।
ਜੀ।
ਵੋਟਾਂ ਦੇ ਇੱਕ ਵੋਟ ਬੈਂਕ ਦੇ ਵਧਾਉਣ ਦਾ।
ਹਾਂ, ਵੋਟਾਂ ਦੇ ਲਈ।
ਹੁਣ ਮੈਂ ਇੱਕ ਦਿਨ ਪਹਿਲਾਂ ਦੇਖੀ ਆਈਡੀ ਕਿਸਾਨ ਸਿਮਰਨਜੀਤ ਸਿੰਘ ਮਾਨ, ਪਹਿਲਾਂ ਕੱਲਾ ਸਿਮਰਨਜੀਤ ਸਿੰਘ ਮਾਨ ਸੀ, ਹੁਣ ਕਿਸਾਨ ਲਗਾ ਲਿਆ ਗਿਆ ਮੂਹਰੇ।
ਜੀ।
ਇਹ ਇੱਕ ਵੋਟਾਂ ਦੇ ਸਟੰਟ ਜਾਂ ਹਮਦਰਦੀ।
ਹਮਦਰਦੀ, ਹਮਦਰਦੀ ਕਹਿ ਸਕਦੇ ਹਾਂ ਆਪਾਂ ਇਹਨੂੰ ਵੀ ਹਮਦਰਦੀ ਲੈਣ ਲਈ ਵੀ ਹਾਂ ਕਿਤੇ ਨਾ ਕਿਤੇ ਕਿਸਾਨ ਇਹ ਕਹਿਣ ਵੀ ਹਾਂ ਵੀ ਇਹ ਕਿਸਾਨ ਦਾ ਪੁੱਤ ਆ।
ਹਾਂ ਹੂੰ ਹਾਂ, ਇਹ ਚੀਜ਼ ਵੀ ਹੈ। ਬਾਕੀ ਦੂਜੀ ਗੱਲ ਦੇਖੀਏ, ਮੈਂ ਮੈਂ ਮੇਰਾ ਇਲਾਕਾ ਪੇਂਡੂ ਇਲਾਕਾ ਆ ਜਾਂਦਾ, ਮੈਂ ਅੱਜ ਸੁਬਾਹ ਉਧਰੋਂ ਆਇਆਗਾ, ਉੱਥੇ ਬਹੁਤ ਪ੍ਰਭਾਵ ਦੇਖਣ ਨੂੰ ਮਿਲਿਆ।
ਜੀ। ਦੇਖੋ, ਪਿੰਡਾਂ ਦੇ ਲੋਕਾਂ ਨੂੰ ਇਹ ਹੁੰਦਾ ਵੀ ਹਾਂ ਵੀ ਅਸੀਂ ਖੁਦ ਕਿਸਾਨ ਆ, ਵੀ ਅਸੀਂ ਜੋ ਬੀਜਾਂਗੇ ਉਹੀ ਵੱਢਾਂਗੇ ਤੇ ਉਹੀ ਅਸੀਂ ਵੇਚਾਂਗੇ, ਚਾਰ ਪੈਸੇ ਉਹੀ ਪੀਨਟ ਘਰੇ ਆਉਣਗੇ।
ਮੈਂ ਹੂੰ ਤੁਸੀਂ ਇਹ ਹੈਰਾਨ ਦੇਖੋ, ਸੱਤ ਵਜੇ ਦੇ ਨੂੰ ਸੱਤ ਸਿਆਲਾਂ ਦੇ ਸੱਤ ਪੋਹ ਦਾ ਮਹੀਨਾ ਚੱਲਦਾ ਗਾ, ਅੱਧਾ ਪੋਹ ਲੰਘ ਚੁੱਕਿਆ, ਸਿਆਲ ਦੇ ਸੱਤ ਵਜੇ ਲੋਕ ਆ ਕੇ ਬਹਿ ਚੁੱਕੇ ਸੀ, ਡੇਢ ਡੇਢ ਤੋਂ ਦੋ ਸੌ ਬੰਦਾ ਚੌਂਕ ਦੇ ਵਿੱਚ ਬੈਠਾ ਸੀ, ਚਾਹੇ ਕੰਬਲ ਲੈ ਕੇ ਜਿਵੇਂ ਲੋਈਆਂ ਲੈ ਕੇ ਉਹ ਬੈਠੇ ਹੋਏ ਸੀ।
ਜੀ ਜੀ ਜੀ।
ਤੇ ਇੱਥੇ ਮੈਂ ਆ ਕੇ ਦੇਖਿਆ ਜਦੋਂ ਲੁਧਿਆਣੇ ਐਂਟਰ ਹੋਇਆ, ਕੋਈ ਹਲਚਲ ਨਹੀਂ, ਕੋਈ ਕੋਈ ਨਹੀਂ ਬੈਠਾ ਹੋਇਆ, ਕੋਈ ਧਰਨਾ ਨਹੀਂ ਲੱਗਿਆ।
ਦੇਖੋ, ਆਮ ਬੰਦੇ ਨੇ ਜੇ ਫੈਕਟਰੀ ਵਾਲਿਆਂ ਨੇ ਬੁਲਾਇਆ ਤਾਂ ਉਹਨਾਂ ਨੂੰ ਜਾਣਾ ਹੀ ਪਊਗਾ ਜੀ, ਕਿਉਂਕਿ ਉਹਨਾਂ ਦੇ ਤਾਂ ਅੱਠ ਘੰਟੇ ਦਸ ਘੰਟੇ ਦੀ ਸ਼ਿਫਟ ਆ, ਉਹਨਾਂ ਨੇ ਤਾਂ ਆਪਣਾ ਜੋ ਲਾਉਣਗੇ, ਜੋ ਕਮਾਉਣਗੇ, ਉਹੀ ਘਰੇ ਲੈ ਕੇ ਆਉਣਗੇ।
ਜਾਣਾ ਹੀ ਪਊਗਾ, ਬਿਲਕੁਲ। ਹੂੰ ਬਿਲਕੁਲ। ਇਹ ਇੱਕ ਇਹ ਵੀ ਚੀਜ਼ ਹੋ ਸਕਦੀ ਸੀ ਵੀ ਇਕੱਤੀ ਵੇਖੇ ਜਾ ਸਕਦੀ ਸੀ, ਇਕੱਤੀ ਐਤਵਾਰ ਆਉਂਦਾ ਹੈਗਾ।
ਹਾਂਜੀ, ਇਕੱਤੀ ਨੂੰ ਹੋ ਸਕਦਾ ਸੀ, ਨਵੇਂ ਸਾਲ ਤੇ ਲੋਹੜੀ ਤੇ ਕਰ ਸਕਦੇ ਸੀ ਵੀ ਹਾਂ ਵੀ ਠੀਕ ਆ, ਵੀ ਲੋਹੜੀ ਦੇ ਪ੍ਰੋਗਰਾਮ ਨਾ ਕਰੋ, ਵੀ ਇੱਥੇ ਅਸੀਂ ਬੈਠੇ ਹਾਂ, ਵੀ ਸਾਡਾ ਸਹਿਯੋਗ ਦਿਓ।
ਹੂੰ ਲੋਹੜੀ ਦੇ ਕਰ ਸਕਦੇ। ਹੂੰ ਹੂੰ
ਤੁਸੀਂ ਦੋ ਤਿੰਨ ਸਾਲ ਪਹਿਲਾਂ ਤੋਂ ਮੰਗਣੇ ਸ਼ੁਰੂ ਕੀਤੇ ਨੇ, ਜਦ ਤੁਹਾਨੂੰ ਉੱਥੇ ਪਤਾ ਲੱਗ ਗਿਆ ਸੀ ਵੀ ਸਾਡੇ ਹੱਕ ਨਹੀਂ ਪੂਰੇ ਹੋਏ, ਤੁਹਾਨੂੰ ਉੱਠਣ ਨੂੰ ਕਿਹਾ ਤਾਂ ਨਹੀਂ ਸੀ, ਤੁਹਾਨੂੰ ਪੰਜਾਬ ਗੌਰਮੈਂਟ ਨੇ ਤਾਂ ਨਹੀਂ ਕਿਹਾ ਸੀ ਵੀ ਉੱਠ ਕੇ ਘਰਾਂ ਨੂੰ ਆ ਜਾਓ।
ਹੂੰ ਹੂੰ ਉੱਠੇ ਕਿਉਂ? ਹਾਂ। ਹੂੰ ਹੂੰ ਹਾਂ
ਉਦੋਂ ਤੁਸੀਂ ਆਏ ਹੋ, ਹੁੱਲੜਬਾਜ਼ੀ ਕਰਦੇ ਆਏ ਹੋ, ਵੀ ਟਰੈਕਟਰ ਤੇ ਗਾਣੇ ਲਾ ਕੇ ਆਏ ਹੋ ਵੀ ਅਸੀਂ ਪਤਾ ਨਹੀਂ ਕੀ ਹੋ ਗਿਆ, ਤੇ ਤੁਹਾਨੂੰ ਦੋ ਸਾਲ ਬਾਅਦ ਮੰਗਾਂ ਚੇਤੇ ਫੇਰ ਆ ਜਾਂਦੀਆਂ।
ਹੂੰ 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 ਹੂੰ
ਕਿਤੇ ਨਾ ਕਿਤੇ ਕਿਸਾਨਾਂ 'ਚ ਵੀ ਕਮੀ ਆ।
ਹਾਂ, ਉੱਠਣ ਨੂੰ ਕਿ
ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਵੀ ਨਹੀਂ ਜੀ ਆਹ ਜਥੇਬੰਦੀ ਮਾੜੀ ਆ ਜਾਂ ਉਹ ਜਥੇਬੰਦੀ ਮਾੜੀ ਆ, ਇਹਨਾਂ ਨੂੰ ਅੰਦੋਲਨ ਦੋ ਪੁਆਇੰਟ ਜ਼ੀਰੋ ਜਿੱਤਣ ਲਈ ਇਕੱਠੇ ਹੋਣਾ ਪੈਣਾ।
ਹੂੰ ਸੋਖੀ ਸਾਹਿਬ, ਜਿੱਡਾ ਉਹ ਅੰਦੋਲਨ ਸੀਗਾ, ਨਾ ਐਡਾ ਇਤਿਹਾਸ 'ਚ ਅੰਦੋਲਨ ਹੋਇਆ, ਨਾ ਹੀ ਮੇਰੇ ਖਿਆਲ ਆ ਉਸ ਦਾ ਉਸ ਤਰ੍ਹਾਂ ਦਾ ਅੰਦੋਲਨ ਹੋਣਾਗਾ, ਕਿਉਂਕਿ ਹਰਿਆਣਾ ਹੋਵੇ, ਰਾਜਸਥਾਨ ਹੋਵੇ, ਪੰਜਾਬ ਹੋਵੇ, ਦਿੱਲੀ ਹੋਵੇ, ਬੜਾ ਵੱਡਾ ਹੁੰਗਾਰਾ ਮਿਲਿਆ ਸੀ, ਬੜਾ ਵੱਡਾ ਮੈਸੇਜ ਗਿਆ ਸੀ।
ਜੀ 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 ਦੇਖੋ, ਰਕੇਸ਼ ਟਿਕੈਤ ਜੋ ਕਿ ਅੰਦੋਲਨ ਦੇ ਵਿੱਚ ਉਹਨਾਂ ਦਾ ਨਾਮ ਵੀ ਹੈ ਨਹੀਂ, ਉਹਨਾਂ ਨੇ ਖੁਦ ਕਿਹਾ ਕਿ ਸਾਨੂੰ ਬੁਲਾਉਣਗੇ ਅਸੀਂ ਆਵਾਂਗੇ, ਪਰ ਡੱਲੇਵਾਲ ਜੀ ਨੂੰ ਕਿਸ ਗੱਲ ਦੀ ਵੇਟ ਆ ਵੀ ਮੈਂ ਕੀ ਕਰੂੰਗਾ ਇਕੱਲਾ, ਵੀ ਕੀ ਕਰ ਲੈਣਗੇ।
ਹਾਂ, ਰਕੇਸ਼ ਟਿਕੈਤ ਵੀ ਦਿਖਾਈ ਦਿੱਤੇ ਹੁਣ ਨਾ, ਬਿਲਕੁਲ। ਹਾਂ, ਬਿਲਕੁਲ। ਹੂੰ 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 ਬਿਲਕੁਲ। ਸ਼ਾਇਦ ਮੈਨੂੰ ਇਹ ਵੀ ਇੱਕ ਇਹ ਵੀ ਲੱਗਦਾ, ਚਲੋ ਡੱਲੇਵਾਲ ਸਾਹਿਬ ਮਹੀਨਾ ਉੱਪਰ ਹੋ ਗਿਆ, ਆਪਦਾ ਸਿਆਸੀ ਕੱਦ ਵੀ ਉੱਚਾ ਕਰਨ ਦੀ ਗੱਲ ਗੱਲ ਹੋ ਸਕਦੀ ਹੈ ਕਿ ਮੈਂ ਤਾਂ ਮੇਰਾ ਸਿਆਸੀ ਕੱਦ ਉੱਚਾ ਹੋ ਜੇ ਕਿ ਮੈਂ ਸਾਰੇ ਲੀਡਰਾਂ ਨਾਲੋਂ ਵੱਡਾ ਹੋ ਕੇ ਹੋ ਕੇ ਬੈਠਾਂਗਾ।
ਜੀ ਜੀ
ਚਲੋ ਆਪਾਂ ਹਰ ਇੱਕ ਦੀ ਸਿਹਤ ਦੀ ਗੱਲ ਕਰਦੇ ਆਂਗੇ, ਪਰ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾਗਾ ਤਾਂ ਬਹੁਤ ਹੀ ਜ਼ਿਆਦਾ ਗੰਭੀਰ ਜਿਹੜੀ ਸਥਿਤੀ ਆ ਉਹ ਬਣ ਸਕਦੀ ਹੈ।
ਜੀ
ਤੇ ਇਸ ਇਹ ਗੱਲ ਨੂੰ ਮੰਨਦੇ ਤੁਸੀਂ?
ਦੇਖੋ, ਜਦੋਂ ਬੰਦਾ ਚਲਿਆ ਹੀ ਗਿਆ ਜੀ, ਉਦੋਂ ਤੁਹਾਨੂੰ ਕਦਰ ਚੇਤੇ ਆ ਜਾਣੀ ਵੀ ਹਾਂਜੀ ਜਗਜੀਤ ਡੱਲੇਵਾਲ ਜੀ ਸਹੀ ਸੀ, ਅਸੀਂ ਉਹਨਾਂ ਦਾ ਸਾਥ ਦੇਣਾ ਸੀ।
ਹੂੰ ਹੂੰ
ਹੁਣ ਉਹ ਤੁਹਾਨੂੰ ਵਾਰ-ਵਾਰ ਅਪੀਲ ਕਰ ਰਹੇ ਨੇ ਵੀ ਮੇਰਾ ਸਾਥ ਦਿਓ, ਮੇਰਾ ਸਾਥ ਦਿਓ।
ਹੂੰ ਹੂੰ
ਠੀਕ ਹੈ, ਉਹਨਾਂ ਤੋਂ ਕੁਝ ਗਲਤੀਆਂ ਹੋਈਆਂ ਕਿ ਉਹਨਾਂ ਨੇ ਪਹਿਲਾਂ ਜਾਣ ਤੋਂ ਪਹਿਲਾਂ ਦਿੱਲੀ ਵੱਖ-ਵੱਖ ਜਥੇਬੰਦੀਆਂ ਨਾਲ ਗੱਲਾਂ ਬਾਤਾਂ ਨਹੀਂ ਕੀਤੀਆਂ, ਉਹਨਾਂ ਨੇ ਜਾ ਕੇ ਆਪਣੀਆਂ ਮੰਗਾਂ ਰੱਖੀਆਂ ਕਿ ਅਸੀਂ ਚੱਲੇ ਹਾਂ ਜੀ, ਉੱਥੇ ਜਾ ਕੇ ਬਹਿ ਗਏ।
ਹੂੰ ਦੱਸਿਆ ਨਹੀਂ ਕਿਸੇ ਨੂੰ, ਜਾ ਕੇ ਬੈਠ ਗਏ। ਹੂੰ ਹੂੰ ਦੱਸ ਕੇ ਨਹੀਂ, ਉੱਥੇ ਜਾ ਕੇ ਬਹਿ ਕੇ ਹੀ ਲਾਈਵ ਹੋਏ ਨੇ ਵੀ ਮੈਂ ਇੱਥੇ ਆ ਗਿਆ, ਮੈਂ ਮਰਨ ਵਰਤ ਤੇ ਬੈਠ ਗਿਆ।
ਜੀ ਹਾਂਜੀ।
ਤੇ ਦਰਸ਼ਕੋ, ਤੁਹਾਡੇ ਨਾਲ ਅਸੀਂ ਫਿਰ ਤੋਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਅੱਜ ਲੁਧਿਆਣਾ ਦੇ ਵਿੱਚ ਰਲਵਾਂ ਮਿਲਵਾਂ ਅਸਰ ਦੇਖਿਆ ਗਿਆ, ਸਾਰੇ ਦੁਕਾਨਾਂ ਖੁੱਲੀਆਂ ਨੇ, ਕੋਈ ਕੋਈ ਦੁਕਾਨ ਜਿਹੜੀ ਹੈਗੀ ਆ ਉਹ ਬੰਦ ਆ ਗਈ, ਤੇ ਉਸ ਨੂੰ ਲੈ ਕੇ ਵੀ ਕਾਫੀ ਤਰ੍ਹਾਂ ਦੇ ਜਿਹੜੇ ਸਵਾਲ ਉੱਠੇ ਉੱਠ ਰਹੇ ਨੇ ਕਿ ਸ਼ਹਿਰੀ ਇਲਾਕਾ ਸ਼ਾਇਦ ਇਸ ਦਾ ਸਾਥ ਨਹੀਂ ਦਿੰਦਾ, ਪਰ ਕੋਈ ਹੋਰ ਅਪਡੇਟ ਆਉਂਦੀ ਹੈ, ਕੋਈ ਹੋਰ ਇਸ ਚੀਜ਼ ਨੂੰ ਲੈ ਕੇ ਗੱਲ ਸਾਹਮਣੇ ਆਉਂਦੀ ਹੈ, ਤੁਹਾਡੇ ਤੱਕ ਫਿਰ ਹਾਜ਼ਰ ਹੋਵਾਂਗੇ। ਮੈਂ ਤੇ ਮੈਨੂੰ ਸੋਖੀ ਸਾਹਿਬ ਤੇ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।